ਵਾਦੀ ਤਾਂ ਪੂਰੇ ਹੀ ਲੈ ਲਾ।
ਵਪਾਰੀ ਬਹੁਤ ਤਗੜਾ ਹੈ।
ਕਿੰਨੇ ਲਾਤੇ ਬਾਈ ਨੇ?
2500 ਇਹਦਾ ਦੋ ਲਾਇਆ ਸੀ ਯਾਰ ਭਾਈ।
2000 ਲਾਇਆ ਬਾਈ
5 ਕਿਲੋ ਦਾ ਬੱਕਰਾ ਨਹੀਂਗਾ।
ਇੱਕ ਗੱਲ ਸੁਣ ਲਓ ਉਧਰ
ਦੋ 2000 ਸਹੀ ਲਾਤਾ ਬਾਈ ਨੇ।
ਹਾਂ ਕੁਆਲਟੀ ਆ।
ਕਿਹੜੇ ਲਾਇਕ
ਕਾਹਦੇ ਚ ਕੁਆਲਟੀ ਆ?
ਯਾਰ ਮੈਂ ਤਾਂ ਜਾਣਾ ਉਹਦਾ 4000 ਦਾ
ਆ ਇਹਦਾ
ਕੁਆਲਿਟੀ ਕਾਦੇ ਚ ਆ?
ਇਹਨਾਂ ਨੇ ਬਾਈ ਨੇ ਲਾਇਆ ਸੀ 2000
ਕੰਨਾਂ 'ਚ ਕੰਨਾਂ 'ਚ ਕੁਆਲਿਟੀ
ਕਿਹੜੇ ਹਿਸਾਬ ਚ ਕੁਆਲਿਟੀ ਇਹਨੇ 50 ਸੌਦੇ ਕੀਤੇ ਅੱਜ ਤਾਈਂ, ਇੱਕ ਚੋਂ ਨਫਾ ਖੱਟਿਆ ਮੇਰੇ ਸਾਹਮਣੇ, ਸਾਰਿਆਂ ਹੀ ਘਾਟੇ ਹੀ ਪਏ ਨੇ।
ਉਹ ਨਾਲ ਵਾਲੇ ਨੇ ਵੀ 100 ਉਹਨਾਂ ਨੇ 2500 ਦੀ ਗੱਲ ਕਹੀ
ਯਾਰ ਹੁਣ ਬਾਈ ਤੁਸੀਂ ਲੈਨੇ ਹੋ?
ਓਏ ਯਾਰ ਇਹਨੇ ਲੈਣਾ ਬਾਈ ਨੇ 2500
ਗੱਲ ਸੁਣ ਲਓ ਪਹਿਲਾਂ
ਹਾਂ
ਰੁਪਏ ਦਾ
ਇਹ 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 ਕੀ ਆਂਦਾ ਯਾਰ?
ਕਰਦੇ ਯਾਰ ਨਿਆਂ ਦੀ ਗੱਲ ਨਿਆਂ ਦੀ ਗੱਲ ਕਰਦੇ ਲੱਖਿਆ, ਇਹ ਤੋਂ ਵਿਕਦਾ ਨਹੀਂ, ਇਹਨੂੰ ਬਰੀ ਕਰਾ।
ਇਹ 3500 ਦਾ
ਪਾਸੇ ਪਾਸੇ ਹਟੀ ਪਾਸੇ ਹਟੀ ਪਾਸੇ
ਓ ਬਾਬੇ ਨੂੰ ਬਰੀ ਕਰਾਓ।
ਬਾਈ ਕੱਢੀ ਸਾਈ ਯਾਰ ਦੇਣਾ ਦੇ ਦੂੰ ਇਹਦੇ ਮਾਰ
ਬਿੱਲੂ ਸੇਠ ਦੀਆਂ ਵੀਡੀਓ ਬਣਾਉਣੀ ਜ਼ਰੂਰੀ ਆ
ਓਏ ਇਹਨੇ ਲੈਣਾ ਬਾਈ।
ਹਾਂ
ਬਿੱਲੂ ਸੇਠ ਦੀ ਵੀਡੀਓ ਬਣਾਉਣੀ ਬਹੁਤ ਜ਼ਰੂਰੀ ਆ।
ਲਓ ਵੀ ਆ ਕਦੇ ਜ਼ਿੰਦਗੀ 'ਚ ਘਾਟਾ ਨਫਾ ਤਾਂ ਨਹੀਂ ਲਿਆ ਇਹਨੇ
ਇਹਨੂੰ ਸਾਰੀ ਉਮਰ ਇਹਨੇ ਪੈਸੇ ਲਾ ਕੇ ਜਾਣੇ।
ਪੈਸੇ ਬਾਲੇ ਨਾ ਲਾ ਦੇ ਇਹਨੂੰ।
ਨਹੀਂ
ਨਹੀਂ ਲਾਉਂਦਾ ਬਾਲੇ ਬਾਈ ਨੂੰ
ਹਾਂ
ਬੰਦੇ ਲਿਹਾਜ਼ ਵਾਲੇ ਆ
ਮਾਰਨਾ
2000 ਹੀ ਲਾਉਣਾ
ਆਪਣੇ ਉਹ ਵੀ
ਮਾਰਨਾ ਬਾਈ ਨੂੰ ਯਾਰ।
ਹਾਂ।
ਇਹਨੂੰ ਕੋਈ ਫਰਕ ਨਹੀਂ ਪੈਂਦਾ ਤੂੰ ਗਰੀਬ ਦਾ ਫੜ
ਇਹ ਬਾਈ ਨੇ 2500 ਤੋਂ ਦੋ ਲਾਉਣਾ।
ਤੂੰ ਤਾਂ ਤੂੰ ਤਾਂ ਗਾਨੀਆਂ ਵੇਚਤੀਆਂ ਹੋਣੀਆਂ 2500 ਦੀਆਂ।
2500 ਦਾ
ਨਹੀਂ ਉਹ ਭਰਾਵਾ।
ਉਹ ਦੇ ਦੇ ਬੁੜਿਆ
ਰੱਬੋ ਮੈਂ ਯਾਰ ਭੈਣ ਦੀ ਨਾਲ ਬੋਲੇ ਨਹੀਂ ਬਾਈ ਉਹਦੀ ਆ।
ਤਿੰਨ ਦਾ ਲੈ ਜਾ ਫਿਰ ਮੈਂ
ਨਹੀਂ ਰਹਿ
ਉਹ ਫੜਾ ਤੂੰ ਯਾਰ।
ਹਟ ਹਟ
ਹਜ਼ਾਰ ਸਿੱਧੇ ਹੀ ਥੱਲੇ।
ਉਹ ਫੜਾ ਫੜਾ ਤੂੰ 2500 ਚੱਕ ਗਿਣ ਪੈਸੇ ਬਾਈ।
ਹੋ ਗਿਆ ਦੇ ਬਾਈ ਪੈਸੇ ਦੇ ਬਾਈ ਪੈਸੇ ਪੈਸੇ ਬਾਈ ਪੈ ਜਾ
ਲੈ 2500 ਦਾ।
ਉਹ ਬਹਿ ਜਾ ਆਰਾਮ ਨਾਲ ਗਿਆ ਅੱਗੇ 2000 ਦਾ ਲਿਆ ਹੋਣਾ ਤੂੰ ਇਹ।
ਓ ਕੰਧ ਨਾ ਪਿਆ ਹੋਊਗਾ ਮੱਛਰ ਦਾ ਟਾਈਮ।
ਹਾਂ ਤੇ 1500 ਦਾ ਲੈ ਲਿਆ ਬਾਹਰ ਲੈ ਲਿਆ।
ਆਹੋ।
ਓਏ ਜੂਸ ਬਣੀ ਜਾਂਦਾ ਤੂੰ
ਹਾਂ, ਤੇਰੇ ਸਿਰ ਪਾ ਦਿਆਂਗੇ ਉਹ ਨਹੀਂ ਤਾਂ।
ਇਹਦੇ ਸਰੀ ਆਉਣ
ਪਾਲਟੀ ਹੋ ਗਈ।
ਨਹੀਂ ਨਹੀਂ
25
ਉਹ ਦਿਨਾ ਕਿ ਨਹੀਂ?
ਮੈਂ ਕਹਾ 20 ਸਾਲ
ਓਏ ਉਹਨੇ ਹੱਥ ਨਹੀਂ ਮੋੜਿਆ, 500 ਪਾਦਾ ਉਹਨੇ ਕੇਰੀ।
ਇਹ ਲਮਾਨ ਉਹ ਨਹੀਂ
ਉਹ ਬੁੜਿਆ ਹੋ ਜਾ ਬਰੀ, ਕੋਈ ਚੱਜ ਦਾ ਨਗ ਫੜ ਲਈ।
ਉਹ ਕੋਈ ਹੋਰ ਚੁਕਾ ਦੇ
ਮੈਂ ਹੋਰ ਚੋਂ ਕਿੱਥੋਂ ਕੱਢ ਦੂੰ?
ਉਹ ਦੇ ਦੇ
ਲਿਖਾਈ ਵੀ ਪਊਗੀ।
ਲਿਖਾਈ ਤਾਂ ਦੋਵਾਂ ਨੂੰ ਹੀ ਪੈਣੀ ਆ
ਉਹ ਤਾਂ ਸਾਰਾ ਉਹ ਤਾਂ ਉਹਨੂੰ ਵੀ ਕਹੂਗੀ
ਨਹੀਂ ਲਿਖਾਈ ਤਾਂ ਦੋਵਾਂ ਨੂੰ ਹੀ ਪੈਣੀ
ਲਿਖਾਈ ਫੇਰ ਦਾ ਨਹੀਂ ਯਾਰ
ਨਹੀਂ ਲਿਖਾਈ ਤਾਂ ਦੋਵਾਂ ਨੂੰ
ਲਿਖਾਈ ਤੇ ਅੜੂ ਆ ਇਹ।
ਓ ਯਾਰ 100 ਰੁਪਿਆ ਲਿਖਾਈ ਦਾ ਪੈਣਾ ਕਿਹੜਾ
ਸੌ ਪਿੱਛੇ ਅੜੀ ਜਾਂਦਾ, ਚੱਲ ਲਿਖਾਈ ਕਰਾ ਦੂੰਗਾ ਬਾਈ ਲੈ ਹੈਂ।
ਨਹੀਂ ਨਹੀਂ 28 ਨਹੀਂ।
ਉਹ ਬਹੁਤ
ਉਹ ਬਸ ਹੋਣਾ ਯਾਰ ਆਹੋ
ਏ
2500 ਪਹਿਲਾਂ ਲੈ ਛੁਪਾ
ਚੀੜਾ ਲੈ
ਚੀੜਾ ਲਿਖੂ ਚੀੜਾ
ਚੀੜਾ ਲਿਖਾ
ਚੀੜਾ ਲੈ ਸਿੱਧਾ
ਚੀੜਾ ਹੀ ਲਿਖੂ, ਚੀੜਾ ਹੀ ਲਿਖੂ।
ਉਹ ਨਹੀਂ ਲਿਖਾਈ ਅੱਧੋ ਅੱਧਾ ਬਾਈ
ਇੱਧਰ ਨੂੰ ਕਰ ਮੂੰਹ ਉਹਦਾ।
ਹੈ
ਲਿਖਾਈ ਅੱਧੋ ਅੱਧਾ
ਚੱਲ ਕਰਾ ਦਿਆਂ ਬੜਿਆ ਬੰਦੇ ਬਾਹਰ ਮਸਾਂ ਸੱਦੇ ਆ।
ਜਾਂ 50 ਰੁਪਏ ਛੋੜ ਕਰ ਦੀ ਮੈਨੂੰ ਖਰਚ ਖਰਚ ਮਾਲ ਨੇ 50 ਰੁਪਏ ਛੋੜ ਕਰ ਦੇ ਫਿਰ ਫਿਰ ਬਾਈ ਕਰਾ ਲੂੰ
ਨਹੀਂ ਨਹੀਂ।
ਓ ਯਾਰ ਫਿਰ ਹੈ ਕਿਉਂ ਕਰਦਾ ਯਾਰ? ਤੇਰਾ ਸੌਦਾ ਕਰਾਇਆ ਧੱਕੇ ਨਾਲ ਗਾਹਕ ਸੱਦ ਕੇ।
ਗਿਣ
ਗਿਣ ਲੈ।
ਬਾਈ ਤੂੰ ਲੈ ਜਾ ਯਾਰ, ਤੂੰ ਲੈ ਜਾ ਬਸ।
ਨਹੀਂ ਯਾਰ।
ਯਾਰ ਲੈ ਜਾ ਯਾਰ, ਅਸੀਂ ਆਪੇ ਸੰਭਾਲ ਲਾਂਗੇ ਤੈਨੂੰ।
ਮੈਂ ਦੇ ਦੂੰ ਮੈਂ ਦੇ ਦੂੰ ਮੈਂ ਦੇ ਦੂੰਗਾ ਯਾਰ ਲਿਖਾਈ ਮੈਂ ਦੇ ਦੂੰਗਾ।
ਆਹੋ
ਉਹ ਕਿਉਂ ਰੋਈ ਇਹਨਾਂ ਤੇਰਾ ਖੜਾ ਛੜਾਈ ਕਿੱਡੇ ਕ ਮੇਵਣਾ ਯਾਰ।
ਆਹੋ, ਕੀ ਕੁਆਲਿਟੀ ਇਹਦੀ ਬਰੀ ਕਰਾ ਦਾ ਤੈਨੂੰ।
ਅਸੀਂ ਵੀ ਤਾਂ ਚਿੱਟਾ ਰੰਗ ਵੇਖ ਕੇ ਲਏ ਆ।
ਬਣ ਹਜ਼ਾਰ ਦੀ ਲੱਗ ਗਈ
ਇੱਕ ਨੰਬਰ ਮੇਮਣਾ ਬਾਈ ਉਹ ਜੇ ਨਕਲੀ ਸਿੰਘ ਲਾ ਤੇ ਐ ਲੱਗੂ ਜਿਵੇਂ ਹਿਰਨ ਫਿਰਦੀ ਹੁੰਦੀ ਆ ਘਰੇ।
ਆ ਤਾਂ ਤੂੰ ਨਾ ਪੁੰਨ ਖੱਟ ਲਿਆ
ਹਜ਼ਾਰ ਦੀ ਵੰਡ ਵੱਜ ਗਈ ਤੇਰੀ।
ਪੁੰਨ ਖੱਟ ਲਿਆ ਇਹ ਹੋ ਗਿਆ ਅੱਜ
ਨਹੀਂ ਨਹੀਂ।
ਚਲੋ ਚਲੋ ਚਲੋ। ਗਾਡਿਆ ਲੀਰਿਆ
ਕੋਈ ਦੋਵਾਂ ਨੇ ਸੌਦਾ ਕਰਨਾ, ਤੀਜਾ ਬੰਦਾ ਨਹੀਂ ਚਾਹੀਦਾ।
ਪੱਟ ਕਿੱਥੇ ਆ ਦੂਜੀ ਯਾਰ?
ਇਹਨੂੰ ਤਾਂ ਨਹੀਂ ਫਿਰ ਦਿੰਦਾ ਐ ਐਡਾ ਜਿਹੜਾ ਵਾਲ ਕੱਢੀ ਖੜਾ।
ਨਾ ਬਾਈ 10 10 ਨਹੀਂ, 10 ਜੀ ਹਾਂ ਜਾਂ ਨਾ, ਨਹੀਂ ਤੇ ਮੈਂ ਲ- ਲ- ਆਵਾਜ਼ ਕੱਢ ਦਿੰਦਾ।
ਮੈਂ 12 ਦਾ ਫੜਦਾ ਫੜਨਾ।
ਹਾਂ।
12 ਦਾ ਹਾਂ ਹਾਂ ਯਾਰ।
ਚੱਲੂਗਾ? ਚੱਲੂਗਾ? ਬੋਲ।
<laughs>
ਪਾਸ ਗਿਆ।
ਨਹੀਂ ਯਾਰ ਮੋੜਦਾ ਨਹੀਂ ਲੱਕੀ ਬਾਈ ਯਾਰ ਮੈਂ ਕਿੰਨੇ ਕਹਦੇ ਉਹ ਜਾ ਭਰਾਵਾ।
ਬਾਈ ਯਾਰ ਨੂੰ ਘੱਟ ਰੁਪਈਏ ਦਾ ਯਾਰ। 8000 ਰੁਪਈਏ ਜੋੜੀ ਦਾ।
ਨਹੀਂ ਹੁੰਦਾ ਜੇ ਮੈਂ ਤੈਨੂੰ ਕਹਿ ਨਹੀਂ ਦਿੰਦਾ ਸੀ ਨਹੀਂ ਚੱਲੂਗਾ ਬਾਈ ਯਾਰ।
ਬੋਲ ਚੱਲੂਗਾ ਤਾਂ ਚੱਲੂਗਾ ਫੇਰ ਠੀਕ
ਚੱਲੂ ਜੀ। ਆ ਗਿਆ ਹਲਕਾ
ਉਹ ਮੈਂ ਯਾਰ 10 ਬਾਈ ਯਾਰ ਹੁਣ ਕੀ ਫਰਕ ਹੈ ਯਾਰ
ਯਾਰ ਮੈਂ ਤਾਂ ਵੇ ਬੰਦ ਹੀ ਕਰਤਾ।
ਠੀਕ ਹੈ ਦਾ
12 ਦੀਆਂ ਕਹਿਤੀਆਂ ਯਾਰ ਇੱਕ ਆਹ ਪਾਠਾ ਇੱਕ ਉਹ ਪਾਠਾ ਵੇਲਾ ਉਹ ਪ- ਪੱਠਾ ਵਖੀ ਲੱਗੇ ਖੜੀਆਂ ਇਹ ਅੱਠ ਲਾਉਂਦਾ।
ਇਹ ਕਿੰਨੇ ਦੇ ਕਹਿੰਦਾ
ਦੇਣੀ ਲੈਣੀ ਮੈਨੂੰ ਪਤਾ 9000 ਦੀਆਂ
ਨਹੀਂ ਵੇਚਣੀ
ਯਾਰ ਦੇ ਦੇ ਯਾਰ ਕਾਂ ਵੇਚਣੀਆਂ ਵੀ
ਉਹ ਯਾਰ ਜੇ ਉਹ ਨਹੀਂ ਉਹ ਨਹੀਂ ਜੱਗੀ ਯਾਰ।
ਹਾਂ ਕਿੰਨੇ ਦੇ ਕਹਿੰਦਾ ਹਾਂ ਨਾ।
12000 ਦਾ ਕਹਿ ਇਹਨੂੰ ਮੈਂ
12000 ਕਿੰਨਾ ਹੁੰਦਾ ਐਵੇਂ ਮਰੀ ਜਾਂਦਾ
ਬਾਏ ਪੈ ਛੱਡ ਇਹ ਕੀ ਬਸ
ਉਹ ਨਹੀਂ ਮੰਨ ਯਾਰ ਉਹ ਬੰਨੋ ਬਾਈ ਓ ਫੜ ਕੇ।
9500 ਦੀਆਂ
ਉਹ ਨਹੀਂ ਵੇਚਣੀਆਂ ਬਾਈ ਯਾਰ ਰੱਬ ਜੋ ਹੋ ਗਿਆ
ਲਿਆ ਬਸ ਚੰਗਾ।
ਦੇ ਦੇ ਓਏ ਤੇਰਾ ਬਰੀ ਹੁੰਨਾ ਤੂੰ
ਉਹ ਯਾਰ ਪੱਠਾ ਵੀ ਵੇਖ ਕੁੜੀ ਆ ਮੈਂ ਵੱਡੀ ਬੱਕਰੀ
ਲੱਗੇ ਹੁਣ ਦੱਸ ਕੀ ਫਰਕ ਆ ਗਿਆ ਬਾਈ ਯਾਰ
ਆਉਂਦਾ ਬਰੀ ਹੁੰਨਾ ਤੂੰ।
ਉਹ ਬਰੀ ਤਾਂ ਹੁੰਦੇ ਮੈਂ ਕਹਿੰਦਾ ਨਹੀਂ ਪੱਠਾਂ ਦੇ ਵੀ ਧਿਆਨ
ਓਏ
ਇਹ ਕਾ ਪਾਠੀ
ਮਾਰ
ਕਾਪੀ ਦਾ
ਤੇ
ਦੇਖਣੇ ਵਿੱਚ
ਬਾਣਾ ਕਾਪੀ ਆ ਪੂਰੇ 10 ਕਰਤਾ ਯਾਰ।
ਦੂਸਰੀ ਦੂਜੀ ਕਿਹੜੀ ਆ ਬਈ? ਇੱਕ ਉਹ ਬੱਬੂ ਦੇ ਪੈਰਾਂ 'ਚ।
ਠੀਕ ਆ।
10000 ਦੀਆਂ ਪਾ ਜੇ ਹੁਣ।
10000 ਦੀਆਂ ਪੱਠਾਂ ਦੋ।
ਓਏ ਸ਼ਾਮੇ ਆ ਜਾਓ ਕਿਉਂ ਮਰਦੇ ਆ
10000 ਦੀਆਂ ਪੱਠਾਂ ਦੋ
ਬਸ ਵੇਖ ਲੈ ਵੇਖੀ ਪੱਠਾ ਮਾੜੀ ਰੱਖ
ਕਰੋ ਚੈੱਕ
ਨਾ ਵਾ ਨਹੀਂ ਨਹੀਂ
ਹੋਣਗੀਆਂ ਹੋਈਆਂ ਨਹੀਂ ਅਜੇ
ਉਹ ਪਾ ਰੱਸਾ ਲੱਭੀ ਪਾ ਜਾਂਦਾ
ਇਹਨਾਂ ਨੂੰ ਪੱਠੇ ਨਾ ਹੈਲੋ ਭਾਈ ਕੱਠੂ ਬਣਾਈ
ਉਹ ਲੱਭੀ ਰੱਸੇ ਪਾ ਉਹਨਾਂ ਦੇ ਕਿੱਥੇ ਲੱਭੀ ਯਾਰ ਪਾ ਰੱਸਾ।
ਚੱਲ।